ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਜੇਕਰ ਤੁਹਾਡਾ ਖਾਤਾ ਹੈ ਤਾਂ ਤੁਸੀਂ 50,000 ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਲੈ ਸਕਦੇ ਹੋ ਤੁਸੀਂ ਲੋਨ। ਜੇਕਰ ਨਹੀਂ ਹੈਗਾ ਖਾਤਾ, ਫਿਰ ਵੀ ਲੈ ਸਕਦੇ ਹੋ। ਤੁਹਾਡੇ ਕੋਲੇ ਸੋਨਾ ਹੈ, ਉਸ 'ਤੇ ਕਿੰਨੇ ਪਰਸੈਂਟ ਵਿਆਜ ਲੱਗੇਗਾ, ਉਸ 'ਤੇ ਵੀ ਲੋਨ ਲੈ ਸਕਦੇ ਹੋ। ਹੁਣ ਸੋਨੇ ਦਾ ਰੇਟ ਹੈ ਜਿਸ ਹਿਸਾਬ ਨਾਲ, ਉਸ ਹਿਸਾਬ ਨਾਲ ਤੁਹਾਨੂੰ ਕਿੰਨਾ ਲੋਨ ਮਿਲੇਗਾ, ਹੋਰ ਕਿਹੜੇ ਕਿਹੜੇ ਪ੍ਰਕਾਰ ਦੇ ਲੋਨ ਨੇ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਲਾਸਟ ਤੱਕ ਤੁਸੀਂ ਜ਼ਰੂਰ ਜੁੜੇ ਰਹਿਣਾ। ਤਾਂ ਦੱਸ ਦਈਏ, ਕਈ ਵਾਰ ਨਵਾਂ ਘਰ ਬਣਾਉਣਾ ਹੁੰਦਾ ਹੈ, ਕਈ ਬਿਜ਼ਨਸ ਹੈ ਜਿਹੜਾ ਉਹ ਵਧਾਉਣਾ ਚਾਹੁੰਦੇ ਨੇ, ਬੱਚਿਆਂ ਦੀ ਸਿੱਖਿਆ ਪੂਰੀ ਕਰਨਾ, ਪਰ ਕਈ ਵਾਰ ਪੈਸਿਆਂ ਦੀ ਕਮੀ ਰਾਹ ਰੋਕ ਲੈਂਦੀ ਹੈ। ਤਾਂ ਫਿਕਰ ਨਾ ਕਰੋ, ਪੰਜਾਬ ਐਂਡ ਸਿੰਧ ਬੈਂਕ ਤੁਹਾਡੇ ਨਾਲ ਹੈ ਅਤੇ ਤੁਸੀਂ ਜਿਹੜਾ ਪੰਜਾਬ ਐਂਡ ਸਿੰਧ ਤੋਂ ਜਿਹੜਾ ਲੋਨ ਹੈ ਉਹ ਲੈ ਸਕਦੇ ਹੋ। ਚਲੋ ਜਾਣਦੇ ਹਾਂ ਕਿ ਤੁਸੀਂ ਲੋਨ ਕਿਵੇਂ ਲੈਣਾ, ਫਾਰਮ ਕਿਵੇਂ ਭਰਨਾ, ਕਿਹੜੇ ਕਾਗਜ਼ ਲੱਗਣਗੇ ਅਤੇ ਕਿੰਨਾ ਲੋਨ ਮਿਲ ਸਕਦਾ। ਵੀਡੀਓ ਸਕਿੱਪ ਬਿਲਕੁਲ ਵੀ ਨਾ ਕਰਿਓ, ਨਹੀਂ ਅਧੂਰੀ ਜਾਣਕਾਰੀ ਮਿਲੂਗੀ ਤੁਹਾਨੂੰ। ਲਾਸਟ ਤੱਕ ਬਣੇ ਰਹਿਣਾ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਉਹ ਵੀ ਜ਼ਰੂਰ ਕਰ ਦੇਣਾ। ਪੰਜਾਬ ਐਂਡ ਸਿੰਧ ਦੀਆਂ ਮੁੱਖ ਲੋਨ ਕਿਸਮਾਂ ਕਿਹੜੀਆਂ-ਕਿਹੜੀਆਂ ਕਿਸਮਾਂ ਨੇ? ਪਹਿਲੀ ਹੈਗੀ ਹੈ ਕਿ ਪਰਸਨਲ ਲੋਨ। ਪਰਸਨਲ ਲੋਨ ਦੇ ਵਿੱਚ ਕੀ ਆਪਣੀਆਂ ਜ਼ਰੂਰਤਾਂ ਲਈ, ਵਿਆਹ, ਸਿੱਖਿਆ, ਇਲਾਜ, ਇਸ ਤਰ੍ਹਾਂ ਦੇ ਜਿਹੜੇ ਲੋਨ ਹੈ ਤੁਸੀਂ ਉਹ ਪ੍ਰਾਪਤ ਕਰ ਸਕਦੇ ਹੋ। ਉਸ ਤੋਂ ਬਾਅਦ ਹੋਮ ਲੋਨ। ਹੋਮ ਲੋਨ ਦੇ ਵਿੱਚ ਕੀ ਹੁੰਦਾ? ਘਰ ਬਣਾਉਣ ਜਾਂ ਖਰੀਦਣ ਦੇ ਲਈ। ਉਸ ਤੋਂ ਬਾਅਦ 3 ਨੰਬਰ 'ਤੇ ਆ ਗਿਆ ਕਾਰ ਵਹੀਕਲ ਲੋਨ, ਨਵੀਂ ਜਾਂ ਪੁਰਾਣੀ ਕਾਰ ਖਰੀਦਣ ਦੇ ਲਈ। ਪੁਰਾਣੀ ਕਾਰ 'ਤੇ ਵੀ ਜਿਹੜਾ ਲੋਨ ਹੈ ਉਹ ਮਿਲ ਜਾਂਦਾ। ਉਸ ਤੋਂ ਬਾਅਦ ਚੌਥਾ ਹੈਗਾ education loan. Education loan ਦੇਸੀ ਜਾਂ ਵਿਦੇਸ਼ੀ ਸਿੱਖਿਆ ਲਈ, ਮਤਲਬ ਪੰਜਾਬ ਦੇ ਵਿੱਚ ਰਹਿ ਕੇ ਜਾਂ ਤੁਸੀਂ ਵਿਦੇਸ਼ ਦੇ ਵਿੱਚ ਪੜ੍ਹਾਈ ਕਰਨਾ ਚਾਹੁੰਦੇ ਹੋ ਉਸ ਦੇ ਲਈ। ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਇਹਦੇ ਵਿੱਚ ਤੁਸੀਂ ਕਿਸ਼ਤਾਂ ਨਾਲ ਜਿਹੜੇ ਉਹ ਪੈਸੇ ਵੀ ਮੋੜ ਸਕਦੇ ਹੋ। ਤਾਂ 5 ਨੰਬਰ 'ਤੇ ਹੈ ਬਿਜ਼ਨਸ, ਆਪਣਾ ਕੰਮ ਸ਼ੁਰੂ ਕਰਨ ਦਾ ਵਧਾਉਣ ਦੇ ਲਈ ਹੈ। ਉਸ ਤੋਂ ਬਾਅਦ 6 ਨੰਬਰ 'ਤੇ ਹੈ gold loan, ਸੋਨੇ ਦੇ ਗਹਿਣਿਆਂ ਦੇ ਬਦਲੇ ਤੁਸੀਂ ਤੁਰੰਤ ਲੋਨ ਹੈ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿੰਨਾ ਲੋਨ ਹੈ ਜਿਹੜਾ ਉਹ ਤੁਹਾਨੂੰ ਮਿਲ ਸਕਦਾ ਹੈ। ਲੋਨ ਦੀ ਕਿਸਮ ਸਾਈਟ 'ਤੇ ਦੇਖ ਸਕਦੇ ਹੋ, ਪਰਸਨਲ ਲੋਨ, ਤੇ ਇਹਦੇ ਵਿੱਚ 50,000 ਤੋਂ ਲੈ ਕੇ 10 ਲੱਖ ਤੱਕ ਦਾ ਜਿਹੜਾ ਲੈ ਸਕਦੇ ਹੋ। ਹੋਮ ਲੋਨ ਦੇ ਵਿੱਚ ਕੀ ਹੈ? 5 ਲੱਖ ਤੋਂ 75 ਲੱਖ ਤੱਕ ਵੀ ਲੈ ਸਕਦੇ ਹੋ। Car Loan 1 ਲੱਖ ਤੋਂ 15 ਲੱਖ, Education ਲੋਨ 4 ਲੱਖ ਤੋਂ 20 ਲੱਖ ਤੱਕ ਦਾ ਤੇ gold loan ਸੋਨੇ ਦੀ ਕੀਮਤ ਦਾ 75%। ਮੰਨ ਲਓ ਅੱਜ ਗੋਲਡ ਦੀ ਜਿਹੜੀ ਕੀਮਤ ਆ ਉਹ 1,30,000 ਦੇ ਨੇੜੇ ਹੈ, ਤਾਂ ਤੁਹਾਨੂੰ 80-90 ਹਜ਼ਾਰ ਰੁਪਈਆ ਮਿਲ ਸਕਦਾ, ਇਸ ਤੋਂ ਜ਼ਿਆਦਾ ਵੀ ਮਿਲ ਸਕਦਾ, ਕਈ ਬੈਂਕਾਂ ਜ਼ਿਆਦਾ ਵੀ ਦੇ ਦਿੰਦੀਆਂ। ਲੋਨ ਦੀ ਮਾਤਰਾ ਤੁਹਾਡੀ ਆਮਦਨ, ਸਿਬਲ ਸਕੋਰ ਤੇ ਦਸਤਾਵੇਜ਼ਾਂ ਦੀ ਪੂਰਨਤਾ 'ਤੇ ਨਿਰਭਰ ਕਰਦੀ ਹੈ। ਤੁਹਾਨੂੰ ਅੱਗੇ ਵੀ ਦੱਸਦੇ ਹਾਂ ਕਿ ਤੁਹਾਡਾ ਵਿਆਜ ਉਹਦੇ ਵਿੱਚ ਕਿੰਨਾ ਲੱਗੇਗਾ ਜੇ ਤੁਸੀਂ gold loan ਲੈਂਦੇ ਹੋ ਜਾਂ ਤੁਸੀਂ ਐਜੂਕੇਸ਼ਨ ਜਾਂ ਕੋਈ ਪਰਸਨਲ ਲੋਨ, ਸਾਰੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਜੇਕਰ ਤੁਸੀਂ ਖੇਤੀਬਾੜੀ ਕਰਦੇ ਹੋ ਫਿਰ ਵੀ ਲੈ ਸਕਦੇ ਹੋ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਲੋੜੀਂਦੇ ਦਸਤਾਵੇਜ਼ ਤੁਹਾਨੂੰ ਕਿਹੜੇ-ਕਿਹੜੇ ਚਾਹੀਦੇ ਨੇ, ਉਹ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ। ਤੇ ਇਸ ਦੇ ਵਿੱਚ ਸਾਰੇ ਲੋਨ ਲਈ ਆਮ ਦਸਤਾਵੇਜ਼ ਲੱਗਣਗੇ: ਭਰਿਆ ਹੋਇਆ ਲੋਨ ਫਾਰਮ, ਇਹ ਤੁਹਾਨੂੰ ਬੈਂਕ ਦੇ ਵਿੱਚੋਂ ਹੀ ਮਿਲੇਗਾ। ਕੋਈ ਵੀ ਤੁਹਾਡੀ ਨੇੜੇ ਦੀ ਬ੍ਰਾਂਚ ਹੈ Punjab and Sind Bank ਦੀ, ਉੱਥੇ ਤੁਸੀਂ ਪਹੁੰਚਣਾ। ਉਸ ਤੋਂ ਬਾਅਦ ਆਧਾਰ ਕਾਰਡ, ਪੈਨ ਕਾਰਡ, ਦੋ ਪਾਸਪੋਰਟ ਸਾਈਜ਼ ਫੋਟੋਆਂ, ਆਮਦਨ ਦਾ ਸਬੂਤ। ਜੇ ਨੌਕਰੀ ਕਰਦੇ ਹੋ ਪ੍ਰਾਈਵੇਟ ਭਾਵੇਂ ਸਰਕਾਰੀ, ਤਾਂ 3 ਮਹੀਨੇ ਦੀ ਸੈਲਰੀ ਸਲਿੱਪ ਤੁਹਾਡੀ ਲੱਗੇਗੀ, ਪਲੱਸ ਫਾਰਮ ਹੈ ਜਿਹੜਾ 16 ਨੰਬਰ ਫਾਰਮ ਹੋਵੇਗਾ, ਉਹ ਵੀ ਤੁਹਾਨੂੰ ਜਿਹੜਾ ਉੱਥੋਂ ਹੀ ਮਿਲ ਜਾਣਾ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਬਿਜ਼ਨਸ ਕਰਦੇ ਹੋ ਤਾਂ ITR plus balance sheet. ਜੇਕਰ ਤੁਹਾਡਾ ਖਾਤਾ ਨਹੀਂ ਹੈਗਾ Punjab and Sind Bank ਦੇ ਵਿੱਚ, ਤਾਂ ਤੁਹਾਨੂੰ ਖਾਤਾ ਉੱਥੇ ਹੈ ਜਿਹੜਾ ਉਹ ਪਹਿਲਾਂ ਖੁਲਵਾ ਲੈਣਾ ਚਾਹੀਦਾ, ਉਸ ਤੋਂ ਬਾਅਦ ਹੀ ਤੁਹਾਨੂੰ ਅੱਗੇ ਦੀ ਜਿਹੜੀ ਪ੍ਰੋਸੈਸ ਆ ਉਹ ਸਟਾਰਟ ਕਰਨਾ ਚਾਹੀਦਾ। ਪਿਛਲੇ 6 ਮਹੀਨੇ ਦਾ ਬੈਂਕ ਸਟੇਟਮੈਂਟ, ਪਤੇ ਦਾ ਸਬੂਤ, ਬਿਜਲੀ ਬਿੱਲ, ਰਾਸ਼ਨ ਕਾਰਡ ਤੇ ਜਨਮ ਮਿਤੀ ਦਾ ਸਬੂਤ, ਇਸ ਤਰ੍ਹਾਂ ਦੇ ਜਿਹੜੇ ਬੇਸਿਕ ਤੁਹਾਡੇ ਡਾਕੂਮੈਂਟਸ ਹੋਣਗੇ ਉਹ ਲੱਗਣਗੇ। ਵੱਖ-ਵੱਖ ਲੋਨ ਲਈ ਵਾਧੂ ਦਸਤਾਵੇਜ਼ ਉਹਦੀ ਤੁਹਾਨੂੰ ਹੁਣ ਅੱਗੇ ਦੱਸਣ ਜਾ ਰਹੇ ਹਾਂ। ਜੇਕਰ ਤੁਹਾਡੇ ਕੋਲ ਜ਼ਮੀਨ ਹੈਗੀ ਹੈ ਤਾਂ ਉਸ 'ਤੇ ਪਹਿਲਾਂ ਲਿਮਟ ਨਹੀਂ ਹੋਣੀ ਚਾਹੀਦੀ, ਤੁਹਾਡਾ ਕੋਈ ਪਹਿਲਾਂ ਉਸ 'ਤੇ ਲੋਨ ਨਹੀਂ ਚੱਲਦਾ ਹੋਣਾ ਚਾਹੀਦਾ, ਫਿਰ ਤੁਹਾਨੂੰ ਆਸਾਨੀ ਨਾਲ ਹੈ ਜਿਹੜਾ ਉਹ ਲੋਨ ਮਿਲ ਜਾਵੇਗਾ। ਹੋਰ ਦਸਤਾਵੇਜ਼ ਜ਼ਮੀਨ, ਘਰ ਦੇ ਕਾਗਜ਼ਾਤ ਜਾਂ ਤੁਹਾਡਾ ਮਾਲਕਾਨਾ, ਐਜੂਕੇਸ਼ਨ ਲੋਨ ਦੇ ਲਈ ਦਾਖਲੇ ਦਾ ਪ੍ਰਮਾਣ ਪੱਤਰ, ਕਿ ਜਿਹੜੇ ਕੋਰਸ ਦੀ ਤੁਸੀਂ ਫੀਸ ਭਰ ਰਹੇ ਹੋ ਉਹਦੀ ਡਿਟੇਲ, gold loan ਦੇ ਲਈ ਸੋਨੇ ਦੇ ਗਹਿਣਿਆਂ ਦੀ ਰਸੀਦ ਜਾਂ ਅਨੁਮਾਨ ਪੱਤਰ। ਤਾਂ ਇਸ ਦੇ ਲਈ ਕੋਈ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਤੁਹਾਡੇ ਕੋਲ ਸੋਨਾ ਹੋਣਾ ਚਾਹੀਦਾ ਤੇ ਤੁਸੀਂ ਜਾ ਕੇ ਜਿਹੜਾ ਲੋਨ ਹੈ ਉਹ ਪ੍ਰਾਪਤ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਹੁਣ ਅੱਗੇ ਦੱਸਦੇ ਹਾਂ ਕਿ ਲੋਨ ਦਾ ਜਿਹੜਾ ਫਾਰਮ ਹੈ ਉਹ ਕਿਵੇਂ ਭਰਨਾ ਹੈਗਾ। ਤਾਂ ਇਹਦੇ ਵਿੱਚ ਆਮ ਜਾਣਕਾਰੀ ਤੁਸੀਂ ਲਿਖਣੀ ਹੈ, ਨਾਮ, ਪਿਤਾ ਦਾ ਨਾਮ, ਜਨਮ ਮਿਤੀ, ਆਧਾਰ ਤੇ ਪੈਨ ਨੰਬਰ, ਇਹ ਸਾਰਾ ਬੇਸਿਕ ਡਿਟੇਲ ਹੈ। ਇਹ ਤੁਹਾਨੂੰ ਜਿਹੜੇ ਉੱਥੇ ਬੈਂਕ ਦੇ ਵਿੱਚ ਜਾਓਗੇ, ਉੱਥੇ ਤੁਹਾਡੇ ਫਾਰਮ ਹੈ ਜਿਹੜੇ ਉਹ ਆਪਣੇ ਆਪ ਉਹ ਭਰ ਦੇਣਗੇ ਜੇਕਰ ਤੁਸੀਂ ਐਲੀਜੀਬਲ ਹੋਏ। ਜੇਕਰ ਤੁਹਾਨੂੰ ਐਲੀਜੀਬਲ ਨਾ ਹੋਏ ਤਾਂ ਤੁਹਾਨੂੰ ਉਹਨਾਂ ਨੇ ਜਵਾਬ ਦੇ ਦੇਣਾ, ਠੀਕ ਹੈ ਜੀ। ਇਹ ਤੁਸੀਂ ਇੱਕ ਵਾਰ ਉੱਥੇ ਜਾ ਕੇ ਪੁੱਛ ਸਕਦੇ ਹੋ। EMI ਕਿੰਨੇ ਮਹੀਨਿਆਂ ਦੀ ਦੇਣੀ ਹੈ, ਉਹ ਵੀ ਸਾਰੀ ਡਿਟੇਲ ਤੁਹਾਡੇ ਤੋਂ ਲਈ ਜਾਵੇਗੀ। ਤੁਹਾਡੇ ਸਾਈਨ ਵਗੈਰਾ, ਅੰਗੂਠਾ ਜੋ ਵੀ ਹੈ, ਉਹ ਸਾਰਾ ਕੁਝ ਤੁਹਾਡਾ ਬੈਂਕ ਦੇ ਵਿੱਚ ਹੀ ਹੋ ਜਾਵੇਗਾ। ਉਸ ਤੋਂ ਬਾਅਦ ਫਾਰਮ ਕਿੱਥੇ ਜਮ੍ਹਾਂ ਕਰਾਉਣਾ ਹੈ? ਨੇੜੇ ਦੀ ਜਿਹੜੀ ਬ੍ਰਾਂਚ ਹੈ, ਜਿੱਥੇ ਤੁਸੀਂ ਜਾਓਗੇ, ਜਿੱਥੇ ਤੁਹਾਡਾ ਖਾਤਾ ਹੈ, ਉੱਥੇ ਹੀ ਤੁਹਾਨੂੰ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਉਹ ਕਰਨਾ ਪਵੇਗਾ। ਇਸ ਤੋਂ ਬਾਅਦ ਫਾਰਮ ਪੂਰਾ ਭਰ ਕੇ ਕਾਊਂਟਰ 'ਤੇ ਜਮ੍ਹਾਂ ਕਰਵਾਉਣਾ ਹੈਗਾ ਤੇ ਜਾਂ ਜਿਹੜਾ ਲੋਨ ਅਧਿਕਾਰੀ ਹੋਵੇਗਾ ਉਹਦੇ ਕੋਲ। ਇਸ ਤੋਂ ਬਾਅਦ ਰਸੀਦ ਜਾਂ ਰੈਫਰੈਂਸ ਨੰਬਰ ਤੁਹਾਨੂੰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਤੁਸੀਂ ਵੈਬਸਾਈਟ ਹੈ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ ਜਿਹੜੀ ਇਹਨਾਂ ਦੀ Punjab and Sind Bank ਦੀ, ਉੱਥੇ ਜਾ ਕੇ ਵੀ ਤੁਸੀਂ ਬਾਕੀ ਜਾਣਕਾਰੀ ਹਾਸਲ ਕਰ ਸਕਦੇ ਹੋ। ਤੇ ਜਿਹੜਾ ਲੋਨ ਹੈ ਉਹ ਤੁਸੀਂ ਐਪਲੀਕੇਸ਼ਨ ਆਉਂਦੀ ਹੈ ਜਿਹੜੀ PSB loan, ਤਾਂ ਉੱਥੇ ਜਾ ਕੇ ਵੀ ਤੁਸੀਂ ਜਿਹੜਾ ਲੋਨ ਹੈ ਉਹ ਤੁਸੀਂ ਪ੍ਰਾਪਤ ਕਰ ਸਕਦੇ ਹੋ, ਆਨਲਾਈਨ ਵੀ ਭਰ ਸਕਦੇ ਹੋ। ਜ਼ਿਆਦਾ ਤੁਹਾਨੂੰ ਸੇਫ ਰਹੇਗਾ ਕਿ ਤੁਸੀਂ ਬ੍ਰਾਂਚ ਦੇ ਵਿੱਚ ਹੀ ਜਾਓ। ਇਸ ਤੋਂ ਬਾਅਦ ਵਿਆਜ ਦਰ ਤੁਹਾਨੂੰ ਦੱਸਦੇ ਹਾਂ ਕਿ ਤੁਹਾਡਾ ਵਿਆਜ ਇਹਦੇ ਵਿੱਚੋਂ ਤੁਹਾਡਾ ਕਿੰਨਾ ਲੱਗਣ ਵਾਲਾ। ਬਾਕੀ ਤੁਸੀਂ ਜੇਕਰ ਬੈਂਕ ਦੇ ਨਾਲ ਸਹੀ ਚੱਲਦੇ ਹੋ, ਪਿਛਲੇ ਟਾਈਮ ਤੋਂ ਸਹੀ ਚੱਲ ਰਹੇ ਹੋ, ਤੁਹਾਡੀ ਕੋਈ ਵੀ ਕਿਸ਼ਤ ਹੈ ਜਿਹੜੀ ਉਹ ਨਹੀਂ ਰੁਕੀ, ਤਾਂ ਤੁਹਾਨੂੰ ਹੱਸ ਕੇ ਜਿਹੜਾ ਲੋਨ ਹੈ ਉਹ ਮਿਲ ਜਾਂਦਾ। ਜੇਕਰ ਤੁਹਾਡੀ ਕੋਈ ਕਿਸ਼ਤ ਰੁਕੀ ਹੈ, ਫਿਰ ਤੁਹਾਡਾ ਸਿਬਲ ਸਕੋਰ ਹੈ ਜਿਹੜਾ ਉਹ ਥੱਲੇ ਆ ਜਾਂਦਾ।
ਇੱਥੇ ਤੁਹਾਨੂੰ ਦੱਸਦੇ ਹਾਂ, personal ਲੋਨ ਦੇ ਲਈ 10 ਤੋਂ 13%। ਮੰਨ ਲਓ ਤੁਸੀਂ 2 ਲੱਖ ਰੁਪਈਆ ਲਿਆ ਤਾਂ ਤੁਹਾਨੂੰ 20,000 ਰੁਪਈਆ ਜਿਹੜਾ ਵਿਆਜ ਲੱਗੇਗਾ ਇੱਕ ਸਾਲ ਦਾ। ਹੋਮ ਲੋਨ ਦੇ ਵਿੱਚ 8.5 ਤੋਂ ਲਗਭਗ 8.4 ਤੋਂ 9.5% ਤੱਕ, ਐਜੂਕੇਸ਼ਨ ਲੋਨ ਦੇ ਲਈ 8 ਤੋਂ 10%, Car Loan ਦੇ ਲਈ 8.7 ਤੋਂ 10.5 ਤੱਕ, gold loan ਦੇ ਵਿੱਚ 9 ਤੋਂ 11%, 1 ਲੱਖ ਦਾ ਯਾਨੀ ਕਿ 9000 ਰੁਪਈਆ ਵਿਆਜ ਲੱਗੂਗਾ ਸਾਲ ਦਾ। ਤਾਂ ਇਹ ਸਾਰੇ ਵਿਆਜ ਆ ਗਏ। ਉਸ ਤੋਂ ਬਾਅਦ ਜਿੰਨਾ ਵਧੀਆ ਤੁਹਾਡਾ ਸਿਬਲ ਸਕੋਰ ਹੋਵੇਗਾ, 750 ਤੋਂ ਉੱਪਰ ਹੋਵੇਗਾ, ਓਨਾ ਘੱਟ ਵਿਆਜ ਹੈ ਜਿਹੜਾ ਉਹ ਤੁਹਾਨੂੰ ਦੇਣਾ ਪਵੇਗਾ। ਸਿਬਲ ਸਕੋਰ ਤੁਹਾਡਾ ਸਹੀ ਤਾਂ ਰਹੇਗਾ ਜੇਕਰ ਤੁਹਾਡੀ ਕੋਈ ਕਿਸ਼ਤ ਨਹੀਂ ਰੁਕੀ ਹੋਵੇਗੀ, ਤੁਹਾਡੇ ਜਿਹੜੇ ਪੈਸੇ ਆ ਪਹਿਲਾਂ ਉਹ ਕਿਸੇ ਗੱਲੋਂ ਲੇਟ ਨਹੀਂ ਹੋਣੇ। ਉਸ ਤੋਂ ਬਾਅਦ ਕੀ ਹੁੰਦਾ, ਤੁਹਾਡਾ ਸਿਬਲ ਸਕੋਰ ਤੇ ਆਮਦਨ ਵੇਖੀ ਜਾਵੇਗੀ। ਲੋਨ ਮਨਜ਼ੂਰ ਹੋਣ ਤੇ ਸੈਂਕਸ਼ਨ ਲੈਟਰ ਮਿਲਦਾ ਹੈ, ਫਿਰ ਪੈਸਾ ਤੁਹਾਡੇ ਖਾਤੇ ਦੇ ਵਿੱਚ ਜਿਹੜਾ ਟਰਾਂਸਫਰ ਹੈ ਉਹ ਕਰ ਦਿੱਤਾ ਜਾਂਦਾ। ਆਖਰੀ ਗੱਲ, ਬਹੁਤ ਇੰਪੋਰਟੈਂਟ ਗੱਲ, ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹਦੇ ਵਿੱਚ ਕੀ ਹੈ ਕਿ ਜੇਕਰ ਦੋਸਤੋ, Punjab and Sind Bank ਵਿੱਚ ਲੋਨ ਦੀ ਪ੍ਰਕਿਰਿਆ ਬਹੁਤ ਆਸਾਨ ਹੈ। ਜੇ ਤੁਸੀਂ ਸਾਰੇ ਦਸਤਾਵੇਜ਼ ਸਹੀ ਲਗਾ ਦਿੰਦੇ ਹੋ ਤਾਂ ਤੁਹਾਨੂੰ ਆਸਾਨੀ ਨਾਲ ਜਿਹੜਾ ਲੋਨ ਆ ਉਹ ਪ੍ਰਾਪਤ ਹੋ ਜਾਂਦਾ ਹੈਗਾ। ਬਾਕੀ ਤੁਸੀਂ ਬੈਂਕ ਦੇ ਜੋ ਵੀ ਅਧਿਕਾਰੀ ਨੇ ਉਹਨਾਂ ਨਾਲ ਬੈਠ ਕੇ ਇੱਕ ਵਾਰ ਗੱਲ ਕਰ ਸਕਦੇ ਹੋ, ਉਹ ਤੁਹਾਨੂੰ ਬਾਕੀ ਰਹਿੰਦੀ ਡਿਟੇਲ, ਜੋ ਵੀ ਕੋਈ ਲੋਨ ਬਾਰੇ ਅਪਡੇਟ ਆਉਂਦੀ ਹੈ, ਉਹ ਤੁਹਾਨੂੰ ਉੱਥੇ ਜਾ ਕੇ ਹੀ ਪਤਾ ਲੱਗ ਜਾਵੇਗੀ। ਬੇਸਿਕ ਤੁਹਾਨੂੰ ਚੀਜ਼ਾਂ ਦੱਸ ਦਿੱਤੀਆਂ। ਇਸ ਤਰ੍ਹਾਂ ਤੁਸੀਂ ਜਿਹੜਾ ਲੋਨ ਹੈ ਉਹ Punjab and Sind Bank ਤੋਂ ਤੁਸੀਂ ਪ੍ਰਾਪਤ ਕਰ ਸਕਦੇ ਹੋ। ਤਾਂ ਦੋਸਤੋ, ਇਹ ਤੁਹਾਡੇ ਲਈ ਜਾਣਕਾਰੀ ਲੈ ਕੇ ਅਸੀਂ Punjab and Sind Bank ਬਾਰੇ। ਤਾਂ ਹੋਰ ਜਾਣਕਾਰੀਆਂ ਦੇ ਲਈ ਚੈਨਲ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਧੰਨਵਾਦ।